ਕਰੇਲੇ ਕਰੇ।
ਨੀਲਾ ਸੂਟ ਪਾਇਆ, ਚਿੱਟੇ ਕਰੇਲੇ। ਪਾਣੀ ਆਈ ਨਹੀਂ ਹਜੇ।
ਹਾਂ, ਉਧਰ ਤੇਰੀ ਮਾਸੀ ਕਿਆ ਆਉਂਦੀ ਨਾ ਬਾਗੀ ਹੋਰ।
ਹਾਂ, ਮਾਸੀ ਕੇ ਨਾ ਵਗ ਗਈ ਹੋਵੇ।
ਪਹਿਲਾਂ ਉੱਥੇ ਖੜ ਜਾਂਦੀ ਆ ਨਾ ਆ ਕੇ।
ਫੋਨ ਤਾਂ ਉਹਨੇ ਕਾਫੀ ਟਾਈਮ ਦਾ ਕਰਿਆ।
ਤੇ ਫਿਰ ਬਹੁਤ ਹੋ ਗਿਆ।
ਆ ਆ ਗਈ।
ਆ ਗਏ।
ਲੈ ਹੋਰ।
ਆ ਹੋਰ ਕੀ ਹਾਲ ਹੈ? ਕੇ ਘਰੇ ਬਹਿ ਗਈ।
ਅੱਛਾ।
ਮੈਂ ਆਖੂਗੀ ਮਾਸੀ ਐ ਆਖੂਗੀ ਤੇ ਵੀ ਉਧਰ ਹੀ ਪਹਿਲਾਂ ਵਾਲੇ ਪੇਕਿਆਂ ਦੀ ਜਾ ਵੜੀ, ਸਾਡੇ ਨਹੀਂ ਆਈ।
ਅੱਛਾ।
ਹਾਂ, ਹੋਰ ਸਤਿ ਸ਼੍ਰੀ ਅਕਾਲ।
ਆ ਬੈਗ ਜਿਹਾ ਲੈ ਕੇ ਅੱਜ ਲੱਗਦਾ ਭੂਆ ਜੀ ਕਈ ਦਿਨ ਰਹਿਣਗੇ, ਰੱਖਾਂਗੇ ਵੀ ਆਪਾਂ।
ਹੋਰ ਅੱਜ ਤਾਂ ਐਂ ਲੱਗਦਾ ਵੀ ਰਹੂਗੀ।
ਹੋਰ ਠੀਕ ਠਾਕ ਹੈ? ਸਿਹਤ ਵਧੀਆ?
ਠੀਕ ਠਾਕ ਭਾਈ, ਹੁਣ ਅਸੀਂ ਤਾਂ ਨਹੀਂ ਜਾਣ ਦੇਣਾ ਰੱਖਾਂਗੇ ਕਈ ਦਿਨ।
ਲੈ, ਅੱਛਾ, ਚੱਲ ਚੰਗਾ।
ਹੋਰ।
ਆ ਦੇ ਬੈਗ ਭਰ ਕੇ ਲਈ ਫਿਰ ਮੈਂ।
ਬਥੇਰਾ ਚਿਰ ਹੋ ਗਿਆ ਉੱਥੇ ਹੈ ਦੇਖਦਿਆਂ ਨੂੰ।
ਹਾਂ, ਚੱਲ ਚੰਗਾ। ਮੇਰੇ ਆਈ ਤੋਂ ਸੌਂਗੀ ਹੁਣ।
ਪਹਿਲਾਂ ਰੋਈ ਜਾਂਦੀ ਸੀ ਅੱਜ।
ਅੱਛਾ, ਠੰਡਾ ਤਾਂ ਨਹੀਂ ਵਾਲਾ?
ਨਾ ਨਾ।
ਅਸੀਂ ਬੰਦੇ ਠੰਡੇ ਸੁਭਾਅ ਦੇ ਆ, ਪਾਣੀ ਨੀ ਵਾਲਾ ਠੰਡਾ ਦਿੰਦੇ।
ਹੋਰ ਸਾਰੇ ਠੀਕ ਠਾਕ ਸੀ? ਸਿਮਰ ਵਰਗੇ?
ਹਾਂ, ਸਾਰੇ ਵਧੀਆ ਠੀਕ ਠਾਕ ਸੀ, ਵਧੀਆ। ਤੁਸੀਂ ਦੱਸੋ,
ਹੈਰੀ ਦੀਦੀ ਕਿਵੇਂ ਦੀਦੀ?
ਠੀਕ ਆ,
ਸਾਰੇ ਠੀਕ ਠਾਕ ਹੋ?
ਵਧੀਆ, ਠੀਕ ਠਾਕ।
ਸਾਰੇ ਠੀਕ ਠਾਕ ਹੋਣਗੇ।
ਮੈਂ ਕਿਹਾ ਕਹਿੰਦੀਆਂ ਹੋਣਗੀਆਂ ਭੂਆ ਨੇ ਕਿਹੜੇ ਵੇਲੇ ਦਾ ਆਖਿਆਗਾ ਹੁਣ।
ਕਦੋਂ ਆਉਂਦੇ ਡੀਕੀ ਜਾਂਦੇ ਅਸੀਂ ਕਿ ਉਧਰ ਮਾਸੀ ਕੇ ਆ ਗਏ ਹੋਵਾਂਗੇ ਨਾ।
ਮਾਸੀ ਕੇ ਫਿਰ ਟਾਈਮ ਲੱਗ ਗਿਆ ਨਾ।
ਹਾਂ।
ਮੈਂ ਕੰਮ
ਕਿਹਦੇ ਵਰਗਾ ਗਾ ਕਾਕਾ?
ਤੇਰੀ ਮਾਸੀ ਵਰਗਾ ਲੱਗਦਾ, ਚਾਚੀ ਵਰਗਾ ਤੇਰੇ ਵਰਗਾ।
ਅੱਛਾ।
ਹਾਂ, ਵਧੀਆ ਲੱਗਾ, ਕਿਲੋ ਕੁ ਭਾਰ ਹੈ।
ਅੱਛਾ। ਅੱਛਾ, ਅੱਜ ਕੱਲ ਦੇ ਜਵਾਕ ਹੁਣ ਕਮਜ਼ੋਰੇ ਜੇ ਕੋਈ।
ਚੱਲ, ਬਹੁਤ ਚਾਅ ਚੜਿਆ।
ਹੂੰ। ਚੈਰੂ, ਹੈਲੋ।
ਤੇ ਹੋਰ ਸਾਰਿਆਂ ਨੂੰ ਚਾਅ ਚੜਿਆ, ਬਾਰਾਂ ਸਾਲ ਬਾਅਦ ਤਾਂ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ ਹੈ।
ਮਸਾਂ ਭਤੀਜਾ ਹੋਇਆ। ਹਾਂ।
ਤੇ ਵਧੀਆ ਹੋ ਗਿਆ।
ਕਿੰਨੇ ਦਿਨਾਂ ਦੀ ਛੁੱਟੀ ਫਿਰ?
ਬਾਏ। ਛੁੱਟੀ ਤਾਂ ਕਿਹੜੀ ਆ, ਬਸ ਸਵੇਰੇ ਸ਼ਾਮ ਨੂੰ।
ਆਹ ਦੇਖੋ, ਆਸ ਆਹ ਦੇਖੋ ਲਿਫਾਫੇ ਪੂਰੇ ਹੈ।
ਬੈਗ ਤਾਂ ਉਮਾ ਭਰਿਆ।
ਇਹ ਤਾਂ ਤੁਹਾਡੇ ਵਾਸਤੇ ਹੈ।
ਸਾਡੇ ਵਾਸਤੇ।
ਹਾਂ।
ਸਾਡੇ ਵਾਸਤੇ ਕੀ ਲਿਆਈ?
ਕਿਹੋ ਜਿਹਾ ਕੀ ਆ ਵੀ, ਅਸੀਂ ਤਾਂ ਇਹ ਸੋਚੀ ਜਾਂਦੇ ਹਾਂ ਕਿ ਵੀ ਭੂਆ ਜੀ ਕਈ ਦਿਨ ਲਾਉਣਗੇ।
ਹਾਂ। ਨਾ ਨਾ, ਕਿਤੇ ਘਰੇ ਨਹੀਂ ਨਾ ਸਰਦਾ ਹੁਣ।
ਹੂੰ।
ਹਾਂ।
ਭੂਆ ਜੀ ਅਕਸਰ ਹੀ ਕਮੈਂਟਾਂ 'ਚ ਕਹਿ ਦਿੰਦੇ, ਬਾਕੀ ਚੀਜ਼ਾਂ ਤਾਂ ਸੱਸ ਨੂੰ ਬਣਾਉਂਦੀਆਂ ਰਹਿੰਦੀਆਂ, ਮੇਰੇ ਵਾਰੀ ਚੌਲ ਬਣ ਜਾਂਦੇ। ਪਰ ਬਸ ਸ਼ਿਕਵਾ ਸਾਨੂੰ ਇਹ ਹੁੰਦਾ ਵੀ ਭੂਆ ਜੀ ਨਾਲ ਵੀ ਇਹ ਆਉਂਦੇ ਇੱਕ ਦੋ ਘੰਟੇ ਨੇ, ਤਾਂ ਗੱਲ ਗਲਤ ਹੈਗਾ।
ਲੱਗ ਗਈ ਸਹੀ। ਹਾਂ, ਰਹਿੰਦੇ ਹੀ ਨਹੀਂ ਨਾ।
ਹੁਣ ਬਈ ਜਿਹੜੇ ਆਪਣੀ ਵੀਡੀਓ ਦੇਖ ਰਹੇ, ਤੁਸੀਂ ਵੀ ਸਾਰੇ ਜਣੇ ਕਮੈਂਟ ਬਾਕਸ 'ਚ ਭੂਆ ਜੀ ਨੂੰ ਕਹਿ ਕੇ ਜਾਇਓ ਵੀ ਕਈ ਦਿਨ ਸਾਡੇ ਕੋਲੇ ਲਾ ਕੇ ਜਾਣ। ਤੇ ਇੱਕ ਗੱਲ ਦੱਸਦੀ ਵੀ ਭੂਆ ਜੀ ਵੀ ਸਕੂਲ ਟਾਈਮ ਸਟੱਡੀ ਕਰਦੇ ਸੀਗੇ ਤਾਂ ਥੀਏਟਰ ਕਰਦੇ ਰਹੇ ਨੇਗੇ, ਸਟੇਜ ਸੰਭਾਲਦੇ ਰਹੇ ਨੇ, ਛਾਲਾਂ ਵੀ ਲਾਉਂਦੇ ਰਹੇ ਨੇ।
ਹਾਂ।
ਉਹ ਕਿਹੜੀਆਂ ਛਾਲਾਂ ਸੀ ਦੱਸਣਗੇ ਭੂਆ ਜੀ ਇੱਕ ਵਾਰੀ। ਜਿਮਨਾਸਟਿਕ ਦੇ ਪਲੇਅਰ ਰਹੇ ਨੇ ਭੂਆ ਜੀ। ਦੱਸੋ ਭੂਆ ਜੀ ਫਿਰ।
ਬਠਿੰਡੇ ਗਈ ਸੀ।
ਤੇਰੇ ਡੈਡੀ ਤੇ ਮੈਂ ਅਸੀਂ ਬਠਿੰਡੇ ਗਏ, ਮੇਰਾ ਜਿਮਨਾਸਟਿਕ ਦਾ ਮੈਚ ਸੀਗਾ।
ਹਾਂਜੀ।
ਉਹ ਜੇ ਉਹ ਤਾਂ ਰਿਹਰਸਲ ਕਰਦੇ ਸੀ, ਰਿਹਰਸਲ ਕਰ ਲੋਟਣੀਆਂ ਖਾਈ ਗਏ। ਤੇ ਮੈਂ ਆਖਿਆ ਵੀ ਜੇ ਲੋਟਣੀਆਂ ਖਾ ਕੇ ਸਰਦਾ ਤਾਂ ਵੀ ਲੋਟਣੀ ਖਾ ਲਓ। ਮੈਂ ਤਾਂ ਉਧਰ ਉਧਰਲੀ ਸਾਈਡ ਉਧਰ ਲੋਟਣੀਆਂ ਖਾਇਆ ਕਰਾਂ, ਉਧਰ ਉਧਰ ਖਾਇਆ ਕਰਾਂ, ਲੋਟਣੀਆਂ ਖਾ ਕੇ ਆ ਗਈ।
ਅੱਛਾ।
ਤੇ ਤੇਰੇ ਡੈਡੀ ਨੇ ਮੇਰੇ ਲੱਪੜ ਮਾਰਿਆ,
ਆ ਗਈ।
ਹਾਂ।
ਕਹਿੰਦੇ ਵੀ ਤੂੰ ਇੱਥੇ ਲੋਟਣੀਆਂ ਖਾਣ ਆਈ ਸੀ।
ਮੈਂ ਡੈਡੀ ਵੀ ਰਹਿ ਪੇਸ਼ ਕਰਿਆ ਸੀ।
ਫਿਰ ਪੋਜੀਸ਼ਨ ਆਈ ਕੋਈ?
ਕੀ ਆਉਣੀ ਸੀ, ਕੁਛ ਵੀ ਨਹੀਂ ਆਇਆ।
ਲੋਟਣੀਆਂ ਦੀ ਕੀ ਮਿਲਣੀ ਸੀ।
ਸਹੀ ਗੱਲ ਹੈ।
ਮੈਂ ਕਿਹਾ ਇਹ ਤਾਂ ਕੁਛ ਤੜਾ ਲਾਂਗੇ ਹੋਰ ਕਾਈ ਜਦੋਂ ਆਈ ਸਰਦਾ ਲੋਟਣੀਆਂ ਖਾ ਕੇ।
ਸਹੀ ਗੱਲ ਹੈ।
ਸਕਿੱਟ ਵੀ ਬਹੁਤ ਕਰੇ ਨੇ ਆਏ ਸਕੂਲ ਟਾਈਮ।
ਹੂੰ।
ਹਾਂ।
ਆਪ ਹੀ ਲਿਖਣਾ, ਆਪ ਹੀ ਉਹ ਕਰਨਾ।
ਹਾਂ, ਡੈਰੀ ਸੀਗੀ ਭੂਆ ਦੀ, ਡੈਰੀ ਦਾ ਆਪ ਨਾਟਕ ਲਿਖਦੀ ਹੁੰਦੀ ਸੀ।
ਡਾਇਰੈਕਟਰ, ਐਕਟਰ, ਸਾਰਾ ਕੁਝ। ਹੂੰ।
ਹਾਂ।
ਮਤਲਬ ਅਸੀਂ ਇਹ ਵੀ ਕਹਿ ਸਕਦੇ ਵੀ ਸਾਡੇ ਕੋਲੇ ਅੱਜ ਇੱਕ ਲੇਖਕ ਆਏ ਆ, ਹਨਾ।
ਹਾਂ।
ਦੀ ਹੁੰਦੀ ਹੈਗੀ, ਆਪਾਂ ਆਪਦਾ ਚਿਹਰੇ ਤਾਂ ਸਾਰੇ ਹੀ ਸਜਾ ਲੈਂਦੇ ਹੁੰਦੇ, ਹੱਥ ਦੀ ਕਲਾ ਰੱਬ ਕਿਸੇ ਕਿਸੇ ਨੂੰ ਦਿੰਦਾ ਗਾ। ਅਸੀਂ ਖੁਸ਼ ਨਸੀਬਾਂਗੇ ਵੀ ਭਾਈ ਇਹੋ ਜਿਹੀ ਭੂਆ ਸਾਨੂੰ ਮਿਲੀ। ਅੱਜ ਫਿਰ ਖੋਲੀ ਭੂਆ ਜੀ ਖਜ਼ਾਨਾ ਆਪਾਂ।
ਆ ਲੋ, ਇਹ ਤਾਂ ਨੇਲ ਪੈਂਟ ਹੈ।
ਇਹ ਬਈ
ਹਾਂ।
ਇਹਦਾ ਬਾਹਰ ਵੀ ਨਾ
ਸੀ ਜਿੱਦੇ ਤੁਸੀਂ ਕਿਹਾ ਨਾ ਵੀ ਸੂਟ ਸਿਲਾਈ ਕਰਦੀ ਐ, ਮੰਮੀ ਕਹਿੰਦੇ ਦੇਖੀ ਵੀ ਰਾਣੀ ਨੇ ਤਾਂ ਇੰਨੀ ਮੀਨਾਕਾਰੀ ਕਰ ਦੇਣੀ ਹੈਗੀ।
ਹਾਂ, ਹੀ ਹੈ।
ਮਾਂ ਪਿਓ ਨੇ ਨਾਂ ਵੀ ਉਹੀ ਰੱਖੇ ਸੀ।
ਹਾਂ। ਚੱਲ ਇਹਨੇ ਨਾ ਭੂਆ ਨੂੰ ਯਾਦ ਕਰ ਲਿਆ ਕਰੇਂਗੀ ਹੁਣ, ਭੂਆ ਨੇ ਸਿਉਂਤੇ ਆ, ਭੂਆ ਨੇ ਸਿਉਂਤੇ ਹਨਾ।
ਹਾਂ, ਸਹੀ ਗੱਲ ਹੈ, ਤਾਂ ਹੈਗਾ ਹੀ ਹੈ।
ਹੂੰ।
ਹਾਂ, ਹੋਰ ਨਹੀਂ ਹੋਰ ਨੂੰ ਦੱਸਿਆ ਕਰੀ ਵੀ ਮੇਰੀ ਭੂਆ ਨੇ ਬਣਾਏ ਆ, ਸਾਡੀ ਭੂਆ ਨੇ ਬਣਾਏ ਆ।
ਨਾ ਸਾਡੀ ਗਲੀ 'ਚ ਸਾਰੇ ਸਿੱਤ ਦੀਆਂ ਫਰਾਕਾਂ ਦੇਖਦੇ ਜਿਹੜੇ, ਸਾਰੇ ਕਹਿੰਦੇ ਬਹੁਤ ਸੋਹਣੇ ਆ।
ਹਾਂ।
ਮੈਂ ਕਿਹਾ ਉਹ ਤਾਂ ਐਂ ਸਿਉਂਦੀ ਆ।
ਮਣੀ ਨੂੰ ਅਹ ਮਣੀ ਦੀ ਕੁੜੀ ਨੂੰ ਮੈਂ ਅਠਾਰਾਂ ਫਰਾਕਾਂ ਸਿਉਂ ਕੇ ਦਿੱਤੀਆਂ ਸੀ ਸੱਚੀ।
ਹਾਂ, ਉਹ ਸਾਰੀਆਂ ਆ ਗਈਆਂ ਸਾਡੇ ਕੋਲੇ।
ਹਾਂ।
ਸਾਰੀਆਂ ਆ ਗਈਆਂ।
ਹਾਂ, ਕੋਲ ਕੇ ਜੇ।
ਹੂੰ, ਆ ਝਬਲੇ ਜੇ ਸਾਰੇ।
ਹਾਂ। ਬਥੇਰੇ ਟੋਟੇ ਵੱਜਦੇ ਆ, ਹੁਣ ਦਰਜੀ ਤਾਂ ਦਿੰਦਾ ਹੀ ਨਹੀਂਗਾ ਟੋਟੇ।
ਹੂੰ, ਨਾ ਨਾ, ਉਹ ਨਹੀਂ ਦਿੰਦੇ।
ਹਾਂ, ਉਹ ਐਡੇ ਐਡੇ ਟੋਟੇ ਕਿੱਥੋਂ ਦਰਜੀ ਦਿੰਦਾ, ਆਪ ਹੀ ਬਣਾ ਲੈਂਦੇ ਆ ਫਿਰ।
ਟੇਲਰ ਤਾਂ ਆਪਦੇ ਘਰੇ ਲੈ ਜਾਂਦੇ।
ਹਾਂ। ਕਿਸੇ ਜਵਾਕ ਦੇ ਹੋਰ ਬਣ ਜਾਂਦੇ ਨੇ।
ਹੂੰ।
ਜਾਣਗੇ ਮੈਂ ਕਰੇਲੇ ਕਰੇ ਸੀ।
ਕਰੇਲੇ। ਨੀਲਾ ਸੂਟ ਪਾਇਆ, ਚਿੱਟੇ ਕਰੇਲੇ।
ਕਿਵੇਂ ਕਿਵੇਂ?
ਉਹ ਮੂਹਰੇ ਬੈਠਾ, ਮਾਸੀ ਕੇ ਘਰੋਂ ਗਈ ਸੀ।
ਸਾਈਕਲ ਤੇ। ਕੇਰਾ ਮੈਂ ਨਵੀਂ ਵਿਆਹੀ ਵੀ ਆਈ ਹਾਂ, ਜਦੋਂ ਸੂਟ ਪਾਇਆ ਸੀ ਮੇਰੇ ਨੀਲਾ ਜਿਹਾ ਤੇ ਕਰੇਲੇ ਕਰੇ ਚਿੱਟੇ ਰੀਵਣ ਪਾ ਕੇ ਮੇਰੇ।
ਸ਼ੀਸ਼ੇ ਜਿਹੇ ਲਾਏ ਹੋਏ।
ਦੋ ਗੁੱਤਾਂ ਕਰਕੇ।
ਹਾਂ, ਕਰੇਲੇ ਕਰੇ।
ਵਿਆਹ ਤੋਂ ਬਾਅਦ ਵੀ?
ਤੇ ਹਾਂ, ਕਰਦੀ ਹੁੰਦੀ ਸੀ ਮੈਂ, ਇੱਥੇ ਆ ਕੇ ਕਰਦੀ ਹੁੰਦੀ ਸੀ।
ਸਾਈਕਲ ਤੇ ਮਾਸੀ ਕੇ ਘਰੇ ਸੀ।
ਸਾਈਕਲ ਤੇ ਮੈਂ ਮਾਸੀ ਕੇ ਘਰੋਂ ਗਈ ਤੇ ਐ ਉਧਰੋਂ ਤੇਰੇ ਰਾਹ 'ਚ ਮੈਨੂੰ ਫੁੱਫੜ ਜੀ ਟੱਕਰ ਗਏ, ਮੈਂ ਦੂਜੀ ਸਾਈਡ ਪਾ ਲਿਆ ਸਾਈਕਲ ਸਾਈਕਲ ਉਹ ਮੂਰੇ, ਤੇਰੇ ਫੁੱਫੜ ਜੀ ਮੂਰੇ ਬੈਠੇ।
ਮੂਹਰੇ ਉਹ ਮੂਹਰੇ ਪਹੁੰਚ ਗਿਆ।
ਫੇਰ?
ਫੇਰ ਕੀ,
ਫੇਰ ਕੀ, ਕਰੇਲਾ ਕਰੇਲੇ ਘੱਸੀ ਗਏ।
ਆਈ ਨਹੀਂ ਸੀ। ਸਾਈਕਲ ਵਾਧੂ ਚਲਾਉਂਦੀ ਹੁੰਦੀ ਸੀ ਮੈਂ ਬਹੁਤ।
ਹੂੰ।
ਆ ਪਸੰਦ ਆ ਤੈਨੂੰ?
ਕਿੰਨੀਆਂ ਸੋਹਣੀਆਂ ਸੋਹਣੀਆਂ।
ਇਹ ਅਵਜੀਤ ਲੈ ਕੇ ਆਈ ਸੀ ਇੱਥੋਂ।
ਉਹ ਰੋਜ਼ ਇੱਕ ਲਾ ਲਿਆ ਕਰ, ਲਾ ਲਿਆ ਕਰ,
ਉਹ ਤੈਨੂੰ ਦੇਣਾ ਭੁੱਲ ਗਈ ਸੀ ਪਹਿਲਾਂ,
ਹੂੰ।
ਰੋਜ਼ ਲਾ ਲਿਆ ਕਰ।
ਫਿਰ ਮੈਂ ਹੁਣ ਮੈਂ ਕਿਹਾ ਹੁਣ ਫੜਾਇਆ। ਵਾਲੇ ਦਿਨ ਤਾਂ ਨਹੀਂ ਲੋਟ ਆਉਂਦਾ ਹੈਗਾ ਗਾ, ਡਿਊਟੀ ਵੀ ਜਾਂਦੇ ਡਿਊਟੀ ਆ ਤੇ ਬਸ ਦਿਹਾੜੀਆਂ ਤੋਂ ਕੰਮ ਕਰਾਉਣਾ ਹੁੰਦਾ ਹੈਗਾ, ਉਹ ਆਪ ਦੇਖਭਾਲ ਕਰਨੀ ਹੁੰਦੀ ਹੈ ਵੀ ਕੀ ਕਰਨਾ ਕੀ ਉਹ ਕਰਨਾ, ਸਾਰਾ ਕਹਿ ਕਹਾ ਕੇ ਕਰਾਉਣਾ ਪੈਂਦਾ।
ਫਿਰ ਡਿਊਟੀ ਵੀ ਜਾਂਦੇ ਆ ਤਾਂ। ਹਾਂ। ਹੋਰ ਕਰਾਉਣੀ ਪੈਂਦੀ ਜ਼ਿੰਮੇਵਾਰੀ ਵੱਧ ਜਾਂਦੀ।
ਹਾਂ, ਇੱਕ ਸਿਮਰ ਨਹੀਂ ਹੈਗਾ ਗਾ, ਸਿਮਰ ਹੁਣ ਬਠਿੰਡੇ ਪੜਦਾ ਗਾ।
ਪਰਸੋਂ ਉਡੀਕੀ ਗਏ ਸੀ, ਤੇਰਾ ਫੋਨ ਲੱਗੇ ਨਾ।
ਹਾਂ, ਅੱਛਾ।
ਤੇ ਕਹਿੰਦੇ ਅੱਜ ਆਉਣਾ, ਅੱਜ ਆਉਣਾ। ਮੈਂ ਇੱਕ ਜੱਪ ਬਿਮਾਰ ਸੀ, ਉੱਥੇ ਹੀ ਸੀ।
ਬਸ ਜਦੋਂ ਮੈਂ ਤਾਂ ਟਾਈਮ ਮਿਲ ਗਿਆ ਮੈਂ ਤਾਂ ਉਹਦੀ ਆ ਗਿਆ ਮੈਂ।
ਵਧੀਆ ਕੀਤਾ।
ਜੱਪ ਵੀ ਦੇਖ ਲੋ ਭੂਈ, ਤਿੰਨ ਚਾਰ ਦਿਨ ਹੋ ਗਏ ਦਾਖਲ ਵਾਲੇ ਹਸਪੀਟਲ ਚ।
ਹੋਰ ਮੈਂ ਤਾਂ ਉਹ ਪਤਾ ਲੈ ਲਿਆ ਸੀ ਮਣੀ ਨੂੰ ਫੋਨ ਕਰਕੇ ਤੇ।
ਹੂੰ। ਬਾਹਲੀ ਬਿਮਾਰ ਆ, ਮੈਂ ਵੀ ਉੱਥੇ ਹੀ ਸੀ, ਦੋ ਦਿਨ ਰਹੀ।
ਹਾਂ।
ਇੱਕ ਦਿਨ ਤਾਂ ਆ ਗਏ ਸੀਗੇ, ਮੁੜ ਕੇ ਫੇਰ ਕੱਲ ਆ ਗਏ, ਹੁਣ ਰਾਤ ਫੇਰ ਰਹੇ।
ਹੂੰ। ਬੁਖਾਰ ਹੀ ਨਹੀਂ ਉਤਰਦਾ ਉਹਨੂੰ।
ਹਾਂ, ਇੱਕ ਹੋਰ ਟਿਕਦੀ ਵੀ ਨਹੀਂ ਹੈਗੀ, ਗਰਮੀ ਚ ਭੱਜੀ ਫਿਰਦੀ ਰਹਿੰਦੀ ਹੈ।
ਇਨਫੈਕਸ਼ਨ ਵਾਲੀ ਹੋ ਗਈ।
ਹਾਂ, ਜਵਾਕ ਤਾਂ ਸਕੂਲ 'ਚ ਹੀ ਠੀਕ ਰਹਿੰਦੇ ਨੇ ਬਸ, ਇਹ ਨਹੀਂ ਘਰੇ ਤਾਂ ਬਸ ਲੋਟ ਨਹੀਂ ਆਉਂਦਾ ਕੰਮ ਇਹਨਾਂ ਦਾ ਤਾਂ।
ਹੂੰ। ਹੋਰ ਆ ਸਕੂਲ 'ਚ ਸੀ, ਵਧੀਆ ਠੀਕ ਸੀ।
ਸਕੂਲ 'ਚ ਠੀਕ ਰਹਿੰਦੇ ਆ। ਹਾਂ।
ਹੂੰ।
ਪੂਰੀਆਂ ਮਹਿਫਲਾਂ ਲੱਗੀਆਂ ਹੋਈਆਂ ਅੱਜ, ਦੇਖ ਲਓ।
ਪੰਦਰਾਂ ਦਿਨ ਤੋਂ ਆਈ ਕਰੀ ਜਾਵੇ, ਮੈਂ ਸਕੂਲ ਜਾਣਾ ਮੈਡਮਾਂ ਕੋਲੇ, ਮੈਡਮਾਂ ਕੋਲੇ।
ਹਾਂ, ਆਹੋ, ਉਹਦਾ ਮ- ਜੀ ਸਕੂਲ 'ਚ ਲੱਗਦਾ ਹੋਣਾ ਉਹਦਾ।
ਹਾਂ, ਮੈਡਮਾਂ ਕੋਲੇ।
ਛੋਟੀ ਬਾਹਲੀ ਹੈ, ਛਾਲਾਂ ਛੂਲਾਂ ਵੱਧ ਮਾਰਦੀ ਸੀ।
ਹਾਂ। ਆਹੋ, ਕੁਛ ਜਵਾਕਾਂ ਨੂੰ ਪਤਾ ਹੀ ਨਹੀਂ ਹੁੰਦਾ ਨਾ ਗਰਮੀ ਹੈ ਕਿ ਸਰਦੀ ਹੈ, ਬਾਹਰ ਤੁਰੇ ਫਿਰਦੇ ਆ ਧੁੱਪੇ।
ਹੋਰ।
ਉੱਥੇ ਤਾਂ ਟਿੱਕੇ ਬੈਠੇ ਰਹਿੰਦੇ ਆ ਕਲਾਸ 'ਚ ਤਾਂ ਆਪਦੇ।
ਹੂੰ ਹੂੰ।
ਇਹ ਚਲਾਈ ਵੀ ਪਹਿਲੀ ਵਾਰ ਹੈ ਇਹ।
ਆਪ ਜੀ ਦਾ ਫੋਨ ਆ ਜਾਂਦਾ?
ਹਾਂ, ਰੋਜ਼ ਕਰ ਲੈਂਦੀ ਫੋਨ ਤਾਂ।
ਵੀਡੀਓ ਕਾਲ ਕਰ ਲੈਂਦੀ ਹੈ?
ਵੀਡੀਓ ਕਾਲ ਤੇ ਘੱਟ ਕਰਦੀ ਆ, ਊਂ ਫੋਨ ਜ਼ਿਆਦਾ ਕਰਦੀ ਆ, ਕੋਈ ਕੰਮ ਤੇ ਹੁੰਦੀ ਆ। ਜਦੋਂ ਕੰਮ ਤੇ ਹੁੰਦੀ ਆ ਉਹਦੀ ਫੋਨ ਕਰਦੀ ਆ ਉਹ।
ਹਾਂ। ਸਾਡੇ ਨਾਲ ਵੀ ਕਾਫੀ ਟਾਈਮ ਹੋ ਗਿਆ, ਹੋਈ ਨੀ ਗੱਲ। ਇੱਕ ਹੁਣ ਕੰਮ ਤੇ ਜਾਂਦੀ ਹੋਊ।
ਨਾ ਨਾ, ਇੱਧਰ ਹੈ।
ਕੋਲ ਹੀ ਹੁੰਦਾ ਜਵਾਕ, ਸੌਖਾ ਹੋ ਜਾਂਦਾ ਇੱਕ ਦੂਜੇ।
ਉਹਨਾਂ ਦਾ ਕੌਣ ਗਿਆ? ਕਮਲੇਸ਼ ਦਾ?
ਕਮਲੇਸ਼ ਦੇ ਜਵਾਕ ਗਏ ਆ।
ਜਵਾਕ ਨੇ। ਨਾ, ਇੱਧਰ ਹੈਗਾ ਗਾ ਤੇਰੀ ਮਾਸੀ ਦਾ ਮੁੰਡਾ।
ਅੱਛਾ, ਕਹਿ ਦੀ, ਕਹਦੇ ਜਵਾਕਾਂ ਦਾ ਨੰਬਰ ਦੇ ਦੇ।
ਤੂੰ ਲੈ ਲਈ। ਨਾ, ਤੂੰ ਲੈ ਲਈ।
ਚੱਲ ਮੈਨੂੰ ਦੇ ਦੇ।
ਕਈ ਵਾਰ ਹਾਂ ਉਧਰ ਉਧਰ ਹੀ ਲੋੜ ਪੈ ਜਾਂਦੀ ਆ, ਕੋਈ ਆਇਆ ਹੁੰਦਾ ਹੈ, ਹਾਂ।
ਹਾਂ, ਕਹਿਣਗੇ ਵੀ ਐ ਨਾ ਦੂਰ ਹੈ ਹੁਣ ਕੋਈ ਆਪਦੇ ਘੱਟ ਹੀ ਆ ਉੱਥੇ ਅਵਜੀਤ ਦਾ ਕੋਈ।
ਨਾ, ਤੂੰ ਐਂ ਕਹਿੰਦੀ ਭੂਆ ਮੈਨੂੰ ਨੰਬਰ ਦੇ ਤੇਰਾ।
ਨਹੀਂ, ਉਹ ਵੀ ਕੈਲਗਰੀ ਗਏ ਹੋਏ ਆ।
ਉਹਦੇ ਜਵਾਕ ਨੇ ਕੈਲਗਰੀ ਅਵਜੀਤ ਦੇ
ਆਹੋ, ਉਹ ਵੀ
ਆਪ ਜੀ ਦੀਦੀ ਕਿੱਥੇ ਆ ਭੂਈ?
ਕੈਲਗਰੀ ਹੈ।
ਕੈਲਗਰੀ।
ਅੱਛਾ।
ਕੈਲਗਰੀ ਚ ਫਰਨੀ ਪੈਂਦਾ ਜਿਵੇਂ
ਹੂੰ।
ਤੇ ਤੂੰ ਐਂ ਕਹੀਂ।
ਸ਼ਹਿਰ, ਉੱਥੇ ਰਹਿੰਦੀ ਆ ਅਵਜੀਤ।
ਹਾਂ।
ਕਰਨੀ ਕਰਨੀ।
ਕਹਿ ਭੂਆ ਜੀ ਮੈਨੂੰ ਦੇ ਤੇਰਾ ਨੰਬਰ, ਨਾਲੇ ਜਵਾਕਾਂ ਦਾ ਦੇ।
ਇੱਧਰ ਮੰਮੀ ਨੇ ਤਾਂ ਕੜਾਹੀ ਚੜਾ ਰੱਖੀ ਹੈ ਭਾਈ, ਨਣਦ ਆਈ ਅਗਲੀ ਦੀ, ਮਾੜੀ ਤੇੜੀ ਗੱਲ ਥੋੜੀ ਆ। ਅੱਜ ਕੀ ਰੈਸਪੀ ਬਣ ਰਹੀ ਹੈ ਮੰਮਾ?
ਅੱਜ ਉਹ ਕਹਿੰਦੀ ਰੋਟੀ ਖਾਣੀ ਨਹੀਂ ਮੈਂ, ਵੀ ਖਾ ਕੇ ਆਈ ਆ। ਮੈਂ ਕਿਹਾ ਚੱਲ ਫਿੰਗਰ ਜੇ ਤਿਆਰ ਕਰ ਲੈਂਦੇ ਆ,
ਹੂੰ।
ਚਾਹ ਨਾਲ ਖਾਦੇ ਜਾਂਦੇ ਆ।
ਹਾਂਜੀ ਹਾਂਜੀ। ਮਾੜਾ ਜਿਹਾ ਦੱਸ ਵੀ ਦਿਓ ਆਪਣੇ ਸਬਸਕ੍ਰਾਈਬਰਸ ਨੂੰ ਕੀ ਕੁਛ ਕੀਤਾ।
ਹਾਂ, ਬਸ ਆਲੂ ਕੱਟ ਕੇ, ਥੋੜਾ ਜਿਹਾ ਬੇਸਣ, ਲੂਣ ਮਿਰਚ ਤੇ ਤਿਆਰ ਹੋ ਜਾਂਦੇ ਆ। ਚਾਹ ਬਣ ਗਈ ਇਧਰੋਂ ਨਾਲ।
ਆਲੂ ਇੱਧਰ ਪਹਿਲਾਂ ਆਪਾਂ ਵੇਸਣ ਵਗੈਰਾ ਪਾ ਲਿਆ ਸੀ, ਲੂਣ ਮਿਰਚ ਹਲਦੀ।
ਇਹ ਚ ਨਾਲ ਦੀ ਨਾਲ ਲੂਣ ਮਿਰਚ ਪੈਂਦਾ ਨਹੀਂ, ਪਾਣੀ ਛੱਡ ਜਾਂਦਾ।
ਬਿਲਕੁਲ ਜੀ। ਤੁਸੀਂ ਤਾਂ ਮੰਮੀ ਇੱਕ ਗੱਲ ਤਾਂ ਹੈਗੀ ਹੈ ਕਿ ਨਾ ਗਰਮੀ ਦੇਖੋ ਨਾ ਸਰਦੀ ਦੇਖੋ, ਕੜਾਹੀ 'ਚ ਆਪਣੇ ਤੇਲ ਤਾਂ ਕਦੇ ਹੀ ਹੋਊਗਾ ਵੀ ਇਸ ਕੜਾਹੀ 'ਚ ਤੇਲ ਆਪਾਂ ਹੈ ਨਹੀਂਗਾ, ਪਰ ਇਹ ਹੁੰਦਾ ਇਹਦੇ ਵਿੱਚ।
ਪਤਾ ਭੈਣ ਭਾਈ ਮੋਹ ਦਾ ਮਾਰਾ ਆਉਂਦਾ ਨਾ।
ਹਾਂਜੀ।
ਕੀ ਹੁੰਦਾ ਫਿਰ, ਕਿਹਦੇ ਕੋਲ ਟਾਈਮ ਆ, ਰੋਜ਼ ਕੌਣ ਆਉਂਦਾ?
ਹੂੰ।
ਆਪਾਂ ਤਾਂ ਊਂ ਵੀ ਬਣਾਉਂਦੇ ਹੀ ਰਹਿੰਦੇ ਆ।
ਲਓ ਜੀ, ਸੌਸ ਕੱਢ ਲਾਂ।
ਲੈ ਜੀ।
ਚੱਕੋ ਫਿਰ ਖਾ ਕੇ ਦੱਸਿਓ ਜੀ ਕਿਵੇਂ ਲੱਗਿਆ।
ਬਹਿੰਦੇ ਆ।
ਨਹੀਂ ਨਹੀਂ, ਕਰ ਲਓ ਸ਼ੁਰੂ, ਕੋਈ ਗੱਲ ਨਹੀਂ। ਕਿਵੇਂ ਲੱਗਿਆ ਵੀ ਤੁਹਾਨੂੰ ਸਾਰਿਆਂ ਨੂੰ ਅੱਜ ਦਾ ਵਲੌਗ, ਕਮੈਂਟ ਬਾਕਸ ਦੇ ਵਿੱਚ ਦੱਸਿਓ। ਫਿਰ ਮਿਲਦੇ ਹਾਂ ਇੱਕ ਅਗਲੇ ਵਲੌਗ ਦੇ ਵਿੱਚ। Thank you.